ਜਿੱਥੇ ਇੱਕ ਪਾਸੇ ਆਏ ਪੰਜਾਬ 'ਚ ਆਏ ਹੜ੍ਹਾਂ ਦੇ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਉੱਥੇ ਹੀ ਕਿਸਾਨਾਂ ਨੂੰ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਮੁਫਤ ਦੇ ਵਿੱਚ ਬੀਜ ਮੁਹੱਈਆ ਕਰਵਾਏ ਜਾ ਰਹੇ ਨੇ। ਪਰ ਇਸ ਸਭ ਦੇ ਦਰਮਿਆਨ ਜਿੱਥੇ ਆਮ ਆਵਾਮ ਹੜ੍ਹ ਪੀੜਤਾਂ ਦੇ ਨਾਲ ਖੜੀ ਹੋਈ ਨਜ਼ਰ ਆ ਵੀ ਆਈ, ਪਰ ਇਸ ਸਭ ਦੇ ਦਰਮਿਆਨ ਕਈ ਕਾਰੋਬਾਰੀ ਹੁਣ ਇਸ ਗੱਲ ਦਾ ਫਾਇਦਾ ਵੀ ਚੱਕਦੇ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਖਾਦ ਤੇ ਹੋਰ ਦਵਾਈਆਂ ਦੇ ਦੁਕਾਨਦਾਰ ਕਿਸਾਨਾਂ ਨੂੰ ਠੱਗਦੇ ਨਜ਼ਰ ਆ ਰਹੇ ਨੇ, ਜਿਸ ਦੀ ਸ਼ਿਕਾਇਤ ਲਗਾਤਾਰ ਪੰਜਾਬ ਸਰਕਾਰ ਦੇ ਕੋਲ ਪਹੁੰਚ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਅਜਨਾਲਾ ਦੀ, ਤਾਂ ਅਜਨਾਲਾ ਦੇ ਵਿੱਚ ਵੀ ਹੜ੍ਹਾਂ ਕਰਕੇ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ ਹੈ, ਜਿਸ ਤੋਂ ਬਾਅਦ ਕਿਸਾਨ ਜਦੋਂ ਡਾਇਰੀਆ ਜਾਂ ਖਾਦ ਲੈਣ ਦੇ ਲਈ ਦੁਕਾਨਾਂ ਤੇ ਜਾਂਦੇ ਨੇ, ਜਾਂ ਤਾਂ ਦੁਕਾਨਦਾਰਾਂ ਦੇ ਵੱਲੋਂ ਉਹਨਾਂ ਨੂੰ ਵਾਧੂ ਕੈਮੀਕਲ ਜਿਹੜਾ ਨੇ ਉਹ ਦਿੱਤੇ ਜਾਂਦੇ ਨੇ, ਜਾਂ ਫਿਰ ਉਹਨਾਂ ਦੇ ਕੋਲੋਂ ਖਾਦ ਦੇ ਵੱਧ ਪੈਸੇ ਵਸੂਲੇ ਜਾਂਦੇ ਨੇ। ਤਾਂ ਲਗਾਤਾਰ ਕਿਸਾਨਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਕੀਤੀ ਗਈ, ਜਿਸ ਤੋਂ ਬਾਅਦ ਅੱਜ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਨੇ ਇਹਨਾਂ ਵੱਖ-ਵੱਖ ਥਾਵਾਂ ਤੇ ਗੋਦਾਮਾਂ ਤੇ ਪਹੁੰਚੇ ਨੇ ਤੇ ਇਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਕਿਸਾਨਾਂ ਦੀ ਲੁੱਟ ਬੰਦ ਕੀਤੀ ਜਾਵੇ। ਜਿਸ ਤੋਂ ਬਾਅਦ ਉਹਨਾਂ ਨੇ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਇਹ ਮੇਰੀ ਆਖਰੀ ਅਪੀਲ ਹੈ, ਮੈਂ ਆਖਰੀ ਵਾਰ ਸਭ ਨੂੰ ਜਾ ਕੇ ਜਿਹੜਾ ਪਰਸਨਲ ਤੌਰ ਦੇ ਉੱਤੇ ਅਪੀਲ ਕਰਕੇ ਆਇਆ, ਪਰ ਇਸ ਤੋਂ ਬਾਅਦ ਜੇਕਰ ਕਿਸੇ ਵੀ ਦੁਕਾਨਦਾਰ ਦੀ ਕੋਈ ਸ਼ਿਕਾਇਤ ਆਈ ਤਾਂ ਕਾਰਵਾਈ ਦੇ ਲਈ ਤਿਆਰ ਰਹੇ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਹੁਣ ਕੋਈ ਵੀ ਦੁਕਾਨਦਾਰ ਜਿਹੜਾ ਹੈ ਕਾਲਾਬਾਜ਼ਾਰੀ ਨਹੀਂ ਕਰੇਗਾ, ਕਿਸੇ ਦੇ ਵੱਲੋਂ ਵੀ ਲੁੱਟ ਜਿਹੜੀ ਹੈ ਉਹ ਨਹੀਂ ਕੀਤੀ ਜਾਏਗੀ, ਪਰ ਜੇਕਰ ਕੋਈ ਲੁੱਟ ਕਰਦਾ ਹੈ ਤਾਂ ਉਸ ਦੀ ਸ਼ਿਕਾਇਤ ਮੈਨੂੰ ਦਿਓ ਤੇ ਮੈਂ ਕਾਰਵਾਈ ਜ਼ਰੂਰ ਕਰਾਂਗਾ। ਇਸ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਹੋਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਕੋਆਪਰੇਟਿਵ ਮਹਿਕਮੇ ਦੇ ਡੀਆਰ ਸਾਹਿਬ, ਏਆਰ ਸਾਹਿਬ ਔਰ ਥੱਲੇ ਸਾਡੇ ਜਿਹੜੇ ਬਲਾਕ ਅਫਸਰ ਨੇ ਖੇਤੀਬਾੜੀ ਦੇ, ਸਾਰਿਆਂ ਨੂੰ ਸੱਦਿਆ ਸੀਗਾ, ਕਿਉਂਕਿ ਪਿਛਲੇ 2-3 ਦਿਨ ਤੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਖਾਦ ਜਿਹੜੀ ਹੈ ਜੀ ਉਹ ਬਹੁਤ ਮਹਿੰਗੀ ਮਿਲ ਰਹੀ ਆ, ਬਲੈਕ ਹੋ ਰਹੀ ਆ। ਪਹਿਲੀ ਗੱਲ ਮਿਲ ਨਹੀਂ ਰਹੀ, ਜੇ ਮਿਲ ਰਹੀ ਆ ਤੇ ਬਹੁਤ ਜ਼ਿਆਦਾ ਮਹਿੰਗੀ ਮਿਲ ਰਹੀ ਆ। ਅਸੀਂ ਕੱਲ ਵੀ ਕੁਝ ਥਾਵਾਂ ਜਿਹੜੀਆਂ ਚੈੱਕ ਕੀਤੀਆਂ ਸੀਗੀਆਂ ਤੇ ਅੱਜ ਅਸੀਂ ਸਾਰੀ ਪ੍ਰਪੋਜ਼ਲ ਬਣਾਈ ਆ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਖਾਦ ਨੂੰ ਮਤਲਬ ਜਿਹੜਾ ਡੱਕਣਾ, ਇਹ ਜਿਹੜੀ ਮਹਿੰਗੀ ਖਾਦ ਦਿੰਦੇ ਆ, ਬਲੈਕ ਖੋਰੀ ਕਰਦੇ ਆ, ਜਿਹੜੀ ਕਾਲਾ ਬਾਜ਼ਾਰੀ ਜਿਹੜੀ ਕਰਦੇ ਆ, ਇਹਨੂੰ ਅਸੀਂ ਮਤਲਬ ਜਿਹੜਾ ਉਹ ਬੰਦ ਕਰਨਾ। ਸੋ ਅਸੀਂ ਸਾਰਾ ਪਲਾਨ ਕੀਤਾ, ਸਾਡੀ ਉੱਤੇ ਵੀ ਗੱਲ ਹੋਈ ਹੈ, ਚੰਡੀਗੜ੍ਹ ਵੀ ਗੱਲ ਹੋਈ ਹੈ। ਅਸੀਂ ਮਤਲਬ ਹੜ੍ਹ ਪੀੜਤ ਏਰੀਆ ਸਾਡਾ ਅਜਨਾਲੇ ਦੇ ਵਿੱਚ ਜੇ ਡਾਇਆ ਖਾਦ ਮਹਿੰਗੀ ਮਿਲਦੀ ਹੈ ਜਾਂ ਯੂਰੀਆ ਖਾਦ ਮਹਿੰਗੀ ਮਿਲਦੀ ਹੈ ਤੇ ਇਹਦੇ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਔਰ ਕੱਲ ਵੀ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਹੈ, ਅੱਜ ਵੀ ਫਿਰ ਚੱਲੇ ਹਾਂ ਕੋਈ ਦੁਕਾਨਦਾਰਾਂ ਕੋਲ, ਭਈ ਤੁਹਾਨੂੰ ਇੱਕ ਵਾਰ ਬੇਨਤੀ ਆ, ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ, ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ, ਜਿਹੜੇ ਅੱਜ ਕੱਲ੍ਹ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਿਹਾ, ਵੀ ਜੇ ਉਹ ਦਿੱਤਾ ਤੇ ਫਿਰ ਸਰ ਕਾਰਵਾਈ ਹੋਊਗੀ। ਫਿਰ ਅਸੀਂ ਕਾਨੂੰਨ ਦੇ ਅਨੁਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਦੇ ਪਰਚਾ ਵੀ ਕਰਾਂਗੇ ਤੇ ਉਹਦੀ ਦੁਕਾਨ ਵੀ ਸੀਲ ਕਰਾਂਗੇ। ਨਾ ਤਾਂ ਅਸੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈਣ ਦੇਣਾ ਔਰ ਨਾ ਹੀ ਖਾਦ ਦਾ ਕੋਈ ਤੋੜਾ ਮਹਿੰਗਾ ਮਿਲਦਾ।